ਕੀ ਜਨਾਬ ਗੁਰਪ੍ਰੀਤ ਭਲਵਾਨ, ਸੰਤੂ ਰਤਵਾਲ, ਸੋਨੂ ਮੁਸ਼ਕਾਬਾਦ, ਪ੍ਰਗਟ ਸੰਘੇੜਾ, ਸੁਖਚੈਲ ਭੱਟੀ ਸਾਇਆ, ਜੰਟਾ ਹੀਰ, ਨੋਨੀ ਖੱਟਰਾ ਤੇ ਸੁਖੀ ਲਾਪਰਾ, ਇਹਨਾਂ ਭਰਾਵਾਂ ਵੱਲੋਂ ਵੀ ਸੱਦਾ ਪੱਤਰ ਹੈ ਇੱਕ ਦਸੰਬਰ ਦੇ ਲਈ। ਲਾ ਪਹਿਲੀ ਕਬੱਡੀ ਇਸ ਵੇਲੇ ਮੈਦਾਨ ਦੇ ਵਿੱਚ।
ਬਹੁਤ ਵਾਹ ਜੀ ਵਾਹ, ਵੱਡਾ ਕੱਪ ਹੋਵੇਗਾ ਕਹਿੰਦੇ ਬਰਵਾਲੇ ਵਿੱਚ। ਗੌਰਵ ਚੀਮਾ ਕਿੱਥੇ ਕੁ ਫਿਰਦਾ? ਲੈ ਵੀ ਪੱਪੀ ਬਾਈ, ਗੌਰਵ ਚੀਮੇ ਨੂੰ ਆਪਾਂ ਵਧਾਈਆਂ ਪਹਿਲਾਂ ਇਹ ਦੇ ਦੀ, ਅੱਜ ਮੁੰਡੇ ਦੀ ਮੈਰਿਜ ਐਨਵਰਸਰੀ ਹੈ, ਤੇ ਦੂਜੀਆਂ ਵਧਾਈਆਂ ਇਹਨੂੰ ਇਹ ਦੇ ਦਈਏ ਵੀ ਇਹ ਕੱਲ ਨੂੰ ਨਿਊਜ਼ੀਲੈਂਡ ਜਾ ਰਿਹਾ ਹੈ, ਤੇ ਤੀਜੀਆਂ ਵਧਾਈਆਂ ਇਹਨੂੰ ਇਹ ਦੇ ਦਈਏ ਵੀ ਦੋ ਜਨਵਰੀ ਨੂੰ ਕੁਲਵੀਰੇ ਛਪਾਰ ਤੇ ਉਹਦੇ ਸਾਰੇ ਸਾਥੀਆਂ ਵੱਲੋਂ ਇਹਨੂੰ ਹਾਰਲੇ ਦਿੱਤਾ ਜਾਣਾ ਹੈ, ਹਾਰਲੇ ਦਿੱਤਾ ਜਾਣਾ। ਕਿਹਦੀ ਮਾਨ ਸਨਮਾਨ ਦੇ ਵਿੱਚ। ਲੈ ਵੀ ਗੌਰਵ, ਅੱਜ ਹੈਟ੍ਰਿਕ ਲਾਈ ਫਿਰਦਾ ਹੈ, ਮੁਬਾਰਕਬਾਦ ਹੈ ਸਾਡੇ ਵੀਰ ਨੂੰ। ਹਾਂਜੀ, ਉਹ
ਲਾ ਪਹਿਲੀ ਪੈ ਗਈ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ। ਸ਼ੀਰਾ ਚੱਕ ਅਲੀ ਸ਼ੇਰ ਦੀ ਧਰਤੀ ਦਾ, ਸ਼ੰਕਰ ਦੇ ਕੱਪ ਦਾ ਕਹਿੰਦੇ ਫਾਈਨਲ ਪਹਿਲੀ ਰੇਡ ਪਾ ਰਿਹਾ ਚਾਰ ਜਾਫੀ ਗਗਨ ਸੂਰੇ ਵਾਲੀਆ, ਉਹ ਬੱਬੂ ਇਸ ਵੇਲੇ ਕਹਿੰਦੇ ਝਨੇੜੀ ਵਾਲਾ। ਪਰ ਸਾਹਮਣੇ ਵੇਖਦੇ ਵੀ ਮੈਦਾਨ ਦੇ ਵਿੱਚ ਸ਼ੀਰਾ ਪਹਿਲਾ ਸ਼ਾਨਦਾਰ ਅੰਕੜਾ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਪੰਜ ਸੌ ਰੁਪਈਆ।
ਹਾਂ, ਪੰਜ ਸੌ ਦੇ ਮਾਣ ਨੇ ਕਹਿੰਦੇ ਸੋਨੀ ਕੈਨੇਡਾ ਦੇ ਫਾਦਰ ਸਾਹਿਬ ਨੇ ਸਰਦਾਰ ਜਸਵੀਰ ਸਿੰਘ ਜੀ ਸ਼ੀਰਾ ਸ਼ੰਕਰ, ਉਹਨਾਂ ਵੱਲੋਂ ਪੰਜ ਸੌ ਸ਼ੀਰੇ ਦੇ ਲਈ। ਅਗਲੀ ਕਬੱਡੀ ਖੂਨਣ ਵਾਲਾ ਗੁਰਵਿੰਦਰ ਕਹਿੰਦੇ ਵਾਧਾ ਹੋਇਆ ਖੇਡ ਮੈਦਾਨ 'ਚ ਕਬੱਡੀ ਪਾਉਣ ਦੇ ਲਈ। ਇੱਕ ਕੰਨੀ ਦੇ ਕਹਿੰਦੇ ਨੌਜਵਾਨ ਗੋਪੀ ਤਿਆਰ ਹੈ ਮੇਰੇ ਵੀਰੋ। ਲੈ ਵੀ ਬਿੱਲਿਆ ਢੋਡਿਆਂ ਵਾਲਾ ਤੇਰਾ ਇਲਾਕਾ ਤੇ ਕਹਿੰਦੇ ਸਾਰਾ ਪਿੰਡ ਆਇਆ ਹੋਇਆ ਦੇ ਮੇਲੇ ਦੇ ਉੱਪਰ, ਪਰ ਉਹ ਵੇਖੀਏ ਕਹਿੰਦੇ ਓਮ ਕੜਿਆਣੇ ਵਾਲਾ ਦਾ ਪੇਂਡੂ ਗੋਪੀ ਕਰਦਾ ਟਰਾਈ, ਪਰ ਸਫਲਤਾ ਕਹਿੰਦੇ ਰੇਡਰ ਦੇ ਕਦਮ ਚੁੰਮਦੀ ਹੋਈ। ਅਗਲੀ ਕਬੱਡੀ ਕਹਿੰਦੇ ਬੈਲਜੀਅਮ ਵਾਲੇ ਜੱਸੀ ਦੀ ਟੀਮ ਦੇ ਲਈ ਬਹੁਤ ਤਕੜਾ ਖੇਡਿਆ ਆਹ ਖਿਡਾਰੀ ਕਹਿੰਦੇ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਸੁਨੀਲ ਵਾਧਾ ਹੋਇਆ ਕਬੱਡੀ ਪਾਉਣ ਦੇ। ਇੱਕ ਪਾਸੇ ਉੱਚੇ ਲੰਮੇ ਕੱਦ ਵਾਲਾ ਕਹਿੰਦੇ ਗਗਨ ਲੱਗਿਆ ਨੌਜਵਾਨ ਸੂਰੇ ਵਾਲੀ ਆ, ਐਨ ਸੋਨੂ ਵਰਗੇ, ਐਨ ਸਤਰੀ ਸਰਪੰਚ ਦੇ ਵੱਡੀ ਸਪੋਰਟ ਹੈ ਕਹਿੰਦੇ ਟੀਮ ਦੇ ਲਈ। ਲਓ ਸੂਰੇ ਵਾਲੀ ਗਗਨ ਦੇ ਕੋਲੋਂ ਇਸ ਵੇਲੇ ਨੰਬਰ ਜਿਹੜਾ ਉਹ ਧਮਧਾਨ ਵਾਲਾ ਕਹਿੰਦੇ ਜੋੜਦਾ ਆਪਣੀ ਟੀਮ ਲਈ। ਪ੍ਰਵੀਨ ਆ ਗਿਆ, ਲੈ ਵੀ ਓਮ ਕਰਦੇ ਗੱਲ ਬੋਪਰੀਏ, ਪ੍ਰਵੀਨ ਦੀ ਵੱਧ ਕੇ ਕਬੱਡੀ ਪੈ ਰਹੀ ਹੈ। ਉਹ ਮੈਨੂੰ ਖਿਆਲ ਆ ਵੀ ਫੋਨ ਦੇ ਉੱਪਰ ਥੋੜਾ ਬਿਜੀ ਹੈ, ਕਿਸੇ ਭਰਾ ਦਾ ਆ ਗਿਆ ਹੋਣਾ ਫੋਨ। ਦਲਜੀਤ ਮੰਗੜ ਦਾ ਵੱਡਾ ਰੋਲ ਹੈ ਮੇਲੇ ਦੇ ਲਈ, ਪਰ ਸਾਹਮਣੇ ਵੇਖੇ ਕਹਿੰਦੇ ਪ੍ਰਤਾਪ ਕੜਿਆਣੇ ਵਾਲੇ ਨੂੰ ਕਰਕੇ ਟੱਚ ਪ੍ਰਵੀਨ ਨੰਬਰ ਕਹਿੰਦੇ ਜੋੜਦਾ ਆਪਣੀ ਟੀਮ ਲਈ। ਸ਼ੀਰਾ ਚੱਕ ਲਈ ਸ਼ੇਰ ਵਾਲਾ ਰੇਡ ਪਾ ਰਿਹਾ, ਉਹ ਕਰਦੇ ਗੱਲ।
ਲਾਓ ਰੇਡ ਪਾ ਰਿਹਾ ਮੇਰੇ ਵੀਰ ਮਨਜਿੰਦਰ ਸਾਡਾ ਵੀਰ ਹੈ, ਮਨਜਿੰਦਰ ਕਲੇਰ ਤੇ ਨਾਲ ਹੈਰੀ ਮੁੱਲਾਪੁਰ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਉਧਰ ਕਹਿੰਦੇ ਵੀਰ ਸਾਡਾ ਦਾਰਾ ਲੋਹਗੜੀਆ ਤੇ ਗਗਨ ਚੂੜਚੱਕ ਸਾਡਾ ਵੀਰ ਪੱਪੀ ਵੀਰ ਕਹਿੰਦਾ ਵੀ ਗਾ ਗੱਡਮਾ ਧੰਨਵਾਦ ਹੈ, ਅੱਜ ਦੇ ਕਬੱਡੀ ਕੱਪ ਲਈ ਵੱਡਾ ਯੋਗਦਾਨ ਹੈ। ਉਧਰ ਗਿੰਨੀ ਆਸਟ੍ਰੇਲੀਆ, ਲਾਪਿਤ ਕੈਨੇਡਾ, ਮਦਨੀਪੁਰ ਵਾਲੇ ਗੂੜੀਆਂ ਰਿਸ਼ਤੇਦਾਰੀਆਂ ਹਨੀ ਚਾਲ ਦੇ ਨਾਲ ਖੇਡ ਕਬੱਡੀ ਪੇਜ ਵਾਲਾ ਹਨੀ ਚਾਲ ਸਾਡਾ ਵੀਰ। ਲੈ ਵੀ ਹਨੀ, ਤੇਰੇ ਲਈ ਵੀ ਬਿਗ ਸਰਪ੍ਰਾਈਜ਼ ਹੋਵੇਗਾ ਇੱਕ ਦਸੰਬਰ ਬਰਵਾਲੇ ਦੇ ਕਬੱਡੀ ਕੱਪ ਦੇ ਉੱਪਰ। ਲਓ ਸਾਹਮਣੇ ਗੁਰਵਿੰਦਰ ਤੇ ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ, ਬੱਲੇ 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 ਬੱਲੇ।
ਬਿੱਲਾ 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 ਬੱਲੇ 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 ਕਬੱਡੀ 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 ਕਬੱਡੀ। ਓ ਮੇਲਾ, ਓ ਮੇਲਾ ਝੁੱਠਿਆ ਮੇਲਾ।
ਓ ਦਰਸ਼ਕੋ, ਤੁਹਾਡੇ ਆਪਣੇ ਇਲਾਕੇ ਦਾ ਬਿੱਲਾ।
ਹੋ ਕੇ ਫੁੱਲ ਰਿਪੋਰਟਾਂ ਓਕੇ ਤੇਰੇ ਯਾਰ ਦੀਆਂ, ਫੁੱਲ ਰਿਪੋਰਟਾਂ ਓਕੇ ਤੇਰੇ ਯਾਰ ਦੀਆਂ। ਐਨ ਬਿੱਲੇ ਨੇ ਕਹਿੰਦੇ ਬੱਲੇ ਬੱਲੇ ਕਰਾਤੀ। ਅਗਲੀ ਕਬੱਡੀ ਆਓ ਕਹਿੰਦੇ ਧਮਤਾਨ ਸਾਹਿਬ ਵਾਲਾ ਵਾਧਾ ਹੋਇਆ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੀ। ਬਿੱਲੇ ਲਈ ਕਿਹਦੇ ਵੱਲੋਂ ਜੀ ਹੈ ਜੀ? ਹਾਂ, ਅਮਨੇ ਸਰਪੰਚ ਵੱਲੋਂ ਵੱਡੇ ਮਾਣ ਨੇ ਬਿੱਲੇ ਲਈ। ਮਾਇਆ ਜਿਹੜੀ ਆਪੇ ਭਰਾ ਜੀ ਬਿੱਲੇ ਤੱਕ ਤੁਸੀਂ ਆਪੇ ਜਿਹੜੀ ਪੁੱਜਦੀ ਕਰਦੇ ਹੋ। ਅਮਨੇ ਸਰਪੰਚ ਵੱਲੋਂ ਜਿਹੜੇ ਵੱਡੇ ਮਾਣ ਨੇ ਬਿੱਲੇ ਲਈ। ਹਾਂ, ਪ੍ਰਵੀਨ ਆ ਗਿਆ, ਲੈ ਵੀ ਉਹ ਮੈਂ ਕਰੀ ਗੱਲ।
ਲਓ ਬਾਪਰ ਵਾਲਾ ਪ੍ਰਵੀਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਸਾਹਮਣੇ, ਚਾਰਾਂ ਵਿੱਚੋਂ ਹੁਣ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਜੱਫਾ ਲਾ ਕੇ ਧੰਨ ਧੰਨ ਕਰਵਾਉਂਦਾ ਹੈ? ਕੜਿਆਣੇ ਵਾਲਾ ਪ੍ਰਤਾਪ ਕਰਦਾ ਹੈ ਟਰਾਈ ਡੱਕ ਲੈਣ ਦੀ, ਪਰ ਬੋਪਰ ਦਾ ਪ੍ਰਵੀਨ ਐਨ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਸੇ। ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਫਿਰ ਮੈਦਾਨ ਵਿੱਚ ਵਧਿਆ ਹੋਇਆ ਕਿ ਬਰਗਰ ਦੇ ਢਿੱਡ ਭਰ ਜਾਂਦਾ, ਉਹ ਕੀ ਖਾਣ ਖੁਰਾਕਾਂ ਨੂੰ, ਮਾੜੇ ਧੰਦੇ ਕਰਦੇ ਜਿਹੜੇ ਕੀ ਸਮਝਾਣ ਜਵਾਕਾਂ ਨੂੰ, ਇੰਗਲਿਸ਼ ਦੇ ਵਿੱਚ ਹਾਲ ਪੁੱਛਦੇ ਹੈਲੋ ਹਾਈ ਕਹਿਣ ਵਾਲੇ, ਮਿਹਨਤਾਂ ਨੂੰ ਕੀ ਜਾਣਨ ਯਾਰੋ ਏਸੀਆਂ ਦੇ ਵਿੱਚ ਬਹਿਣ ਵਾਲੇ, ਸੁੱਖੀ ਕਕਰਾਲੇ ਜਿਹਨੇ ਨਾ ਕਦੇ ਡੰਡ ਬੈਠਕਾਂ ਕੱਢੀਆਂ, ਉਹ ਕੀ ਜਾਣਨ ਵਿੱਚ ਮੈਦਾਨੇ ਕਿੱਦਾਂ ਪੈਣ ਕਬੱਡੀਆਂ। ਖੰਨੇ ਵਾਲਿਆ, ਉਹ ਕੀ ਜਾਣਨ ਵਿੱਚ ਮੈਦਾਨੇ,
ਉਹ ਕੀ ਜਾਣੇ ਵਿੱਚ ਗਰਾਉਂਡੇ ਕਿੱਦਾਂ ਪੈਣ ਕਬੱਡੀਆਂ, ਉਹ ਕੀ ਜਾਣੇ ਵਿੱਚ ਗਰਾਉਂਡੇ ਕਿੱਦਾਂ ਪੈਣ ਕਬੱਡੀਆਂ। ਅੱਜ ਕਹਿੰਦੇ ਪੱਪੀ ਤੇ ਡਾਕਟਰ ਦੀ ਯਾਰੀ ਬੋਲਦੀ ਹੈ ਮੇਲੇ ਦੇ ਉੱਪਰ। ਫੁੱਲਾਂ ਵਾਲ ਦਾ ਪੱਪੀ ਯਾਰੀ ਡਾਕਟਰ ਦੇ ਨਾਲ ਪੱਕੀ, ਪਰ ਸਾਹਮਣੇ ਵੇਖੀਏ ਗੋਪੀ ਘਮਾਉਂਦਾ ਟੋਪੀ, ਗੋਪੀ ਘਮਾਉਂਦਾ ਟੋਪੀ। ਗੱਲ ਸਮੇਂ ਦੀ, ਗੱਲ ਸਮੇਂ ਦੀ। ਬੱਲੇ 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 ਓ ਹਾਂ, ਤਾੜੀਆਂ ਮਾਰਦੇ ਇੱਕ ਵਾਰ ਰੇਡਰ ਦੇ ਲਈ। ਐਨ ਕਹਿੰਦੇ ਨੌਜਵਾਨ ਸਤੀਸ਼ ਸਰਪੰਚ ਨਾਲ ਕਹਿੰਦੇ ਭਰਾਵਾਂ ਤੋਂ ਵੱਧ ਪਿਆਰੇ ਬੋਪਰ ਵਾਲੇ ਪ੍ਰਵੀਨ ਨੇ ਕਮਾਲ ਕਰ ਦਿੱਤੀ। ਅਗਲੀ ਕਬੱਡੀ ਸ਼ੀਰਾ ਆ ਗਿਆ, ਲੈ ਵੀ ਉਹ ਲਾ ਦੇ ਗੱਲ ਟਿਕਾਣੇ ਪੈਂਦੀ ਰੇਡ ਦੀ।
ਲਓ ਸ਼ੀਰਾ ਇਸ ਵੇਲੇ ਚੱਕ ਲਈ ਸ਼ੇਰ ਵਾਲਾ ਕਬੱਡੀ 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 ਕਰਦਾ ਹੋਇਆ ਗਗਨ। ਉਹ ਏਦਾਂ ਨਹੀਂ ਗੱਲ ਬਣਨੀ, ਉਹ ਸੂਰਿਆ ਵਾਲਿਆ ਏਦਾਂ ਨਹੀਂ ਗੱਲ ਬਣਨੀ, ਜੱਫੇ ਲਾਉਣੇ ਪੈਣੇ ਆ, ਰੇਡਰ ਢਾਉਣੇ ਪੈਣੇ ਆ, ਫੇਰ ਗੱਲ ਬਣਨੀ ਹੈ, ਫੇਰ ਗੱਲ ਬਣਨੀ ਹੈ। ਉਹ ਸਾਹਮਣੇ ਗੁਰਵਿੰਦਰ ਖੂਨਣ ਕਬੱਡੀ ਪਾ ਰਿਹਾ ਪ੍ਰਤਾਪ, ਦੁਨੀਆ ਜੱਫਾ ਉਡੀਕਦੀ ਆ ਤੇਰਾ, ਪਰ ਬਿੱਲਾ ਢੋਡਿਆਂ ਵਾਲਾ ਥੋੜੀ ਕਾਹਲੀ ਕਰ ਗਿਆ। ਲਓ ਗੁਰਵਿੰਦਰ ਖੂਨਣ ਇਸ ਵੇਲੇ ਇੱਕ ਤਕੜੇ ਨੰਬਰ ਦਾ ਵਾਅਦਾ ਕਰ ਗਿਆ ਆਪਣੀ ਟੀਮ ਦੇ ਲਈ। ਇਹਨੇ ਕਹਿੰਦੇ ਬੈਲਜੀਅਮ ਦੇ ਮੇਲੇ ਲੁੱਟੇ ਆ, ਇਹਨੇ ਕਹਿੰਦੇ ਸਪੇਨ ਦੇ ਮੇਲੇ ਲੁੱਟੇ ਆ, ਇਹਨੇ ਫਰਾਂਸ ਦੇ ਮੇਲੇ ਲੁੱਟੇ ਆ, ਇਹਨੇ ਫਰਾਂਸ ਦੇ ਮੇਲੇ ਲੁੱਟੇ ਆ, ਇਹਨੇ ਜਰਮਨ ਦੇ ਮੇਲੇ ਲੁੱਟੇ ਆ। ਆਓ ਸਾਹਮਣੇ ਮੈਦਾਨ ਦੇ ਵਿੱਚ ਵੱਡਾ ਮੈਚ, ਵੱਡੇ ਖਿਡਾਰੀ, ਵੱਡੇ ਮੱਲ ਔਰ ਪੱਪੀ ਬੁੱਟਰ ਦੇ ਸੱਦੇ ਤੇ ਅਜੇ ਡਾਕਟਰ ਗੁਰਜੀਤ ਦੇ ਸੱਦੇ ਤੇ ਕਹਿੰਦੇ ਪੁੱਜੇ ਹੋਏ ਆ। ਆਓ ਸਾਹਮਣੇ ਮੈਦਾਨ ਦੇ ਵਿੱਚ ਅਮਨ ਸਰਪੰਚ ਉਹਨਾਂ ਨੂੰ ਔਰ ਸਾਡੇ ਮਨਜਿੰਦਰ ਡੈਲਟਾ ਜੀ ਔਰ ਨਾਲ ਸਾਡੇ ਬਿੱਟੂ ਸ਼ੰਕਰੀਆ ਜੀ, ਸਾਰੀ ਪੰਚਾਇਤ ਦਾ ਧੰਨਵਾਦ ਕਰਦੇ ਆ।
ਹਾਂ, ਬਹੁਤ ਵੱਡਾ ਧੰਨਵਾਦ ਹੈ। ਕਹਿੰਦੇ ਗੌਰਵ ਚੀਮੇ ਨੇ ਪਹਿਲਾਂ ਅੱਜ ਜਾਣਾ ਸੀਗਾ, ਪੱਪੀ ਬਾਈ ਕਹਿੰਦਾ ਹੈ, ਤੇ ਕਹਿੰਦੇ ਪੱਪੀ ਬਾਈ ਦੇਖ ਲਾ, ਕਹਿੰਦੇ ਟਿਕਟਾਂ ਅੱਗੇ ਪਿੱਛੇ ਕਰਾਤੀਆਂ ਐਨ ਸ਼ੰਕਰਾਂ ਦੇ ਕਹਿੰਦੇ ਮੇਰੇ ਵੀਰੋ ਪਿਆਰ ਬੋਲਦੇ ਆ। ਆਦੀਆਂ ਕਹਿੰਦੇ ਕੱਲ ਨੂੰ ਜਿਹੜੀ ਫਲੈਟ ਹੋਵੇਗੀ, ਨਹੀਂ ਤੇ ਕਹਿੰਦੇ ਅੱਜ ਦੀ ਫਲੈਟ ਸੀਗੀ। ਪਰ ਸਾਹਮਣੇ ਵੇਖੇ ਕਹਿੰਦੇ ਨੌਜਵਾਨ ਗੁਰਵਿੰਦਰ ਦੀ ਪੈਂਦੀ ਰੇਡ ਦੇ ਉੱਪਰ ਪ੍ਰਤਾਪ, ਉਹ ਕਹਿੰਦੇ ਪ੍ਰਤਾਪ ਕੜਿਆਣੇ ਵਾਲਾ ਕਰਾਊ ਬੱਲੇ ਬੱਲੇ ਜਾਂਦੇ ਨਹੀਂ, ਉਹ ਕਹਿੰਦੇ ਲੱਗ ਗਿਆ ਜੱਫਾ ਤੇ ਧਾਵੀ ਗਿਆ ਡੱਕਿਆ।
ਚੜ ਗਿਆ ਨਸ਼ਾ ਜਿਹਨੂੰ ਸਾਰਾ ਕੁਝ ਤੱਕਿਆ।
ਹੋ ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਮਨਜਿੰਦਰ ਕਲੇਰ ਜੀ ਡੈਲਟਾ ਸਿਟੀ ਵਾਲੇ ਤੇ ਨਾਲ ਹੈਰੀ ਮੁੱਲਾਪੁਰ ਦਾ ਵੱਡਾ ਯੋਗਦਾਨ ਹੈ, ਗਗਨ ਚੂੜ ਚੱਕ ਦਾ ਔਰ ਰਾਣਾ ਦਾਰਾ ਬਾਈ ਸਾਡਾ ਲੋਹਗੜੀਆ। ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ। ਸ਼ੀਰਾ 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 ਹੋਈ ਪਈ ਹੈ। ਇੱਕ ਤਕੜਾ ਨੰਬਰ ਸ਼ੀਰੇ ਨੇ ਫਿਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਇਹ ਸੱਜਣ ਹੈ। ਇੱਕ ਸੱਜਣ ਕਹਿੰਦੇ ਮੇਰੇ ਨੂੰ ਕ੍ਰਿਕਟ ਦਾ ਮਾਸਟਰ ਬਲਾਸਟਰ, ਪਰ ਆਹ ਸੱਜਣ ਕਹਿੰਦੇ ਕਬੱਡੀ ਵਾਲਾ। ਹੁਣ ਕਿਹੋ ਜਿਹੀ ਕਮਾਲ ਹੁੰਦੀ ਖੇਡ ਮੈਦਾਨ ਦੇ ਵਿੱਚ। ਲਓ ਚਾਰ ਜਾਫੀ ਤਿਆਰ ਨੇ, ਚਾਰਾਂ ਵਿੱਚੋਂ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਉਹ ਪ੍ਰਤਾਪ ਉਹ ਪ੍ਰਤਾਪ ਉਹ ਪ੍ਰਤਾਪ ਉਹ ਪ੍ਰਤਾਪ।
ਪ੍ਰਤਾਪ ਪ੍ਰਤਾਪ ਪ੍ਰਤਾਪ, ਬੱਲੇ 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 ਬੱਲੇ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਵਾਹ ਓਏ। ਇਹ ਆ ਕਹਿੰਦੇ ਸੱਜਣ ਬੋਪਰ ਵਾਲਾ, ਕਮਾਲ ਦਾ ਨੰਬਰ ਜਿਹੜਾ ਜੋੜਦਾ ਆਪਣੀ ਟੀਮ ਲਈ। ਬਹੁਤ ਬਹੁਤ ਧੰਨਵਾਦ ਹੈ। ਕਹਿੰਦੇ ਸਰਬਜੀਤ ਸਾਡਾ ਬਹੁਤ ਪਿਆਰਾ ਵੀਰ ਹੈ, ਕਹਿੰਦੇ ਡਾਕਟਰ ਗਰਚੇ ਦਾ ਬ੍ਰਦਰ ਹੈ, ਚੰਡੀਗੜ੍ਹ ਪੁਲਿਸ ਤੋਂ ਬਹੁਤ ਵੱਡਾ ਰੋਲ ਅਦਾ ਕਰਦਾ ਭਰਾ ਦੇ ਮੇਲੇ ਦੇ ਲਈ। ਨਾਲ ਸਾਡੇ ਵਿਸ਼ਾਲਦੀਪ ਗਰਚਾ ਜੀ ਕੈਨੇਡਾ ਦੇ ਵਿੱਚ ਨੇ, ਭਤੀਜੇ ਦਾ ਧੰਨਵਾਦ। ਲਓ ਗਗਨ ਸੂਰੇ ਵਾਲੀਆ ਜੱਫਾ ਲਾ ਕੇ ਨੰਬਰ ਜੋੜਦਾ ਆਪਣੀ ਟੀਮ ਲਈ। ਗੁਰਨਾਜ ਕੌਰ ਗਰਚਾ ਡਾਕਟਰ ਸਾਹਿਬ ਦੀ ਬੇਟੀ ਹੈ, ਇਹ ਸਾਰੇ ਪਰਿਵਾਰ ਦਾ ਵੱਡਾ ਰੋਲ ਹੈ। ਨਾਲ ਮਨਜਿੰਦਰ ਸਾਡਾ ਡੈਲਟਾ ਸਿਟੀ ਵਾਲਾ, ਰਿੰਪਲੋਣੀ ਨਾਰੰਗਰ ਵਾਲੇ, ਹੈਰੀ ਮੁੱਲਾਪੁਰ, ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ। ਵੀਰ ਨੇ ਸਾਡੇ ਬਿੱਟੂ ਸ਼ੰਕਰੀਆ, ਸਾਰਿਆਂ ਦਾ ਧੰਨਵਾਦ ਹੈ ਬਾਈ। ਹਾਂ, ਮੈਚ ਬਹੁਤ ਤਕੜਾ
ਲਓ ਕਹਿੰਦੇ ਗੁਰਵਿੰਦਰ ਖੂਨਨ ਦੀ ਰੇਡ, ਦਾਰੇ ਲੋਹਗੜ੍ਹ ਖੁਣੀ, ਉਹ ਤੇਜੀ ਹੋਣੀ ਜੁੱਕੇ ਵਾਲੇ ਮਾਨ, ਗਗਨ ਹੋਣੀ ਕੈਨੇਡਾ ਵਾਲੇ ਪ੍ਰਿੰਸ ਜੋਰਜ ਤੋਂ ਮਾਨ ਕਰਦੇ ਨੇ ਪੱਪੀ ਜੀ, ਗੁਰਜੀਤ ਡਾਕਟਰ ਜੀ ਦੇਖੋ ਕਰਾ ਮੁਬਾਰਕਬਾਦ ਵੱਡੀ ਆ। ਆ ਢੋਡਿਆਂ ਵਾਲਾ, ਬੰਨੇ ਚੰਨੇ ਵਾਲਾ, ਬੰਨੇ ਚੰਨੇ ਵਾਲਾ, ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਕਿ ਬੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ।
ਹੋ ਗਿਆ ਕੀ ਮਿੱਤਰਾ, ਉਹ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਉਹ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ। ਇਹ ਬਿੱਲਾ, ਇਹ ਢੋਡਿਆਂ ਵਾਲੇ ਕਹਿੰਦੇ ਸੋਨੀ ਤੇ ਬਿੰਦੂ ਦਾ ਪਿੰਡੂ ਹੈ। ਅਮਨੇ ਸਰਪੰਚ ਵੱਲੋਂ ਪੰਜ ਸੌ ਰੁਪਿਆ ਜੀ ਪਹੁੰਚਦਾ ਕਰਦੀ ਹੈ ਬਿੱਲੇ ਤੱਕ ਆਪਾਂ ਲੈ ਵੀ ਗੌਰਵਾ ਮਾਇਆ ਫੜ ਕੇ ਲੈ ਜੀ। ਸ਼ੀਰਾ ਵਾਧਾ ਹੈ ਕਬੱਡੀ ਪਾਉਣ ਜਿਹੜਾ ਜਿਹੜਾ ਜਾਫੀ ਕਹਿੰਦੇ ਸ਼ੀਰੇ ਨੂੰ ਜੱਫਾ ਲਾਊ ਤੇ ਸ਼ੀਰੇ ਸ਼ੰਕਰ ਵਾਲੇ ਵੱਲੋਂ ਪੰਜ ਸੌ ਪੰਜ ਸੌ ਕਹਿੰਦੇ ਦਿੱਤਾ ਜਾਊ ਸ਼ੀਰਾ ਸ਼ੰਕਰੀ ਸੋਨੀ ਦੇ ਬਾਪੂ ਜੀ ਐਲਾਨ ਕਰਵਾਉਂਦੇ ਸਾਡੇ ਵੀਰ ਨੇ। ਅਗਲੀ ਕਬੱਡੀ ਸਚਨ ਵਾਧਾ ਹੋਇਆ ਲੈ ਵੀ ਉਹ ਸੌਰੀ ਕਰਦੇ ਗੱਲ ਕ੍ਰਿਸ਼ਨ।
ਲਓ ਸੱਜਣ ਦੀ ਰੇਲ ਪ੍ਰਤਾਪ ਸਿਆਂ ਗੋਪੀ, ਆਹ ਗੱਲਾਂ ਲੱਗਣਗੀਆਂ ਟਿਕਾਣੇ। ਗੋਪੀ ਗੋਪੀ ਗੋਪੀ, ਪੱਪੀ ਬੁੱਟਰ ਦਾ, ਡਾਕਟਰ ਗੁਰਜੀਤ ਦਾ ਤੇ ਨਾਲ ਬਿੱਟੂ ਸ਼ੰਕਰਿਆ ਜੀ। ਆਹ ਟੱਕਰ ਵੀ ਸਿਰੇ ਦੀ ਆ। ਆ ਸੱਜਣ ਇੱਕ ਤਕੜੇ ਨੰਬਰ ਦਾ ਵਾਅਦਾ ਕਰਦਾ ਆ ਆਪਣੀ ਟੀਮ ਦੇ ਲਈ। ਸੁਨੀਲ ਧਮਤਾਨ ਸਾਹਿਬ ਦੀ ਧਰਤੀ ਦਾ ਹੋ ਕਬੱਡੀ।
ਪਾਉਣ ਦੇ ਲਈ ਵਧਿਆ ਹੋਇਆ।
ਹਾਂ, ਕਬੱਡੀ ਪਾਉਣ ਦੀ ਕਹਿੰਦੇ ਧਮਤਾਨ ਸਾਹਿਬ ਵਾਲਾ ਸੁਨੀਲ ਵਾਧਾ ਹੋਇਆ ਉਧਰੋਂ ਆਲਮਗੀਰੀਆ ਸਨੀ ਸਾਡਾ ਵੀਰ ਕਹਿੰਦਾ ਬਿੱਲੇ ਦੇ ਹਰ ਇੱਕ ਜੱਫੇ ਦੇ ਵੱਡੇ ਮਾਣ ਦਿੱਤੇ ਜਾਣਗੇ। ਨਾਲ ਬਚਿੱਤਰ ਬੱਬੀ ਪੰਚ ਵੱਲੋਂ ਪੰਜ ਸੌ ਢੋਡਾਂ ਵਾਲੇ ਬਿੱਲੇ ਦੇ ਲਈ, ਪਰ ਕਦੇ ਇੱਧਰ ਜੱਫਾ ਕਦੇ ਉਧਰ ਜੱਫਾ, ਜੱਫੇ ਤੇ ਜੱਫਾ।
ਹਾਂ, ਕਦੇ ਇੱਧਰ ਜੱਫਾ ਕਦੇ ਉਧਰ ਜੱਫਾ। ਸਤੀਸ਼ ਸਰਪੰਚ ਦੀ ਟੀਮ ਖੇਡਦੀ ਆ, ਇੱਕ ਪਾਸੇ ਗੌਰਵ ਚੀਮਿਆਂਵਾਲ ਦੀ ਟੀਮ ਆ। ਹਾਂ ਸੱਜਣ, ਹਾਂ ਰੇਡ ਪਾਉਣ ਦੇ ਲਈ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਲੈ ਵੀ ਖੰਨੇ ਵਾਲਿਆ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ। ਹਾਂ
ਹੋ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਓ ਬਿੱਲਾ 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 ਕਹਿੰਦੇ ਕਰਵਾਉਂਦਾ ਬੱਲੇ ਬੱਲੇ ਬੱਲੇ। ਓ ਮੇਲਾ ਨੱਚਦਾ ਮੇਲਾ ਨੱਚਦਾ ਤੇ ਵੱਜਦੇ ਸੀ ਲਲਕਾਰੇ ਹੋ ਗਿਆ।
ਹਾਂ ਕੀ ਮਿੱਤਰਾ ਘੈਂਟ ਦਾ ਯਾਰਾ, ਪੱਤਰਕਾਰ ਦਾ ਯਾਰਾ, ਕਣਕ ਵਾਲੇ ਘੈਂਟ ਦਾ ਗੁਰਦੇਵ ਦਾ। ਹਾਂ ਯਾਰ ਐਨ ਬੱਲੇ ਬੱਲੇ ਕਰਾ ਗਿਆ, ਬੱਲੇ ਬੱਲੇ ਕਰਾ ਗਿਆ।
ਹਾਂ, Bopur ਦੀ ਟੀਮ ਦੇ ਨੰਬਰ ਨੇ ਅਮਨ ਕਿੰਨੇ? ਨੌ, ਤੇ Kadiana ਦੀ ਟੀਮ ਦੇ ਨੰਬਰ ਨੇ ਨੌ ਦੇ ਮੁਕਾਬਲੇ
ਸਾਢੇ ਤੇਰਾਂ। ਲੈ ਵੀ ਘੈਂਟ ਘੈਂਟ ਪੱਤਰਕਾਰ ਮੁਬਾਰਕਬਾਦ ਆ, ਬੈਸਟ ਵੀ ਆਪਣੇ ਵਾਲਾ ਲੱਗਦਾ।
ਸਾਢੇ ਤੇਰਾਂ। ਕਿੱਥੇ ਖੜਿਆ ਘੈਂਟ ਹੋਣੀ? ਉਹ ਖੜਾ ਕਹਿੰਦੇ ਘੈਂਟ ਨਾਲ ਪੱਤਰਕਾਰ ਸਾਡਾ ਵੀਰ ਹੈ। ਇਹ ਕਹਿੰਦੇ ਲੁਧਿਆਣਾ ਮਲੇਰਕੋਟਲਾ ਦਾ ਕਬੱਡੀ ਲੀਗ ਦੇ ਵਿੱਚ ਵੀ ਵੱਡੀਆਂ ਸੇਵਾਵਾਂ ਨੇ ਸਾਡੇ ਭਰਾਵਾਂ ਦੀਆਂ, ਇਹਨਾਂ ਦਾ ਧੰਨਵਾਦ। ਬੈਸਟ ਜਿਹੜੇ ਕਿਹੜੇ ਕਿਹੜੇ ਵਾਲੇ ਵੀ ਕ੍ਰਿਸ਼ਨ, ਇਹ ਭਰਾ ਨੂੰ ਪੁੱਛ ਕੇ ਜ਼ਰੂਰ ਆਪਾਂ ਕਰ ਦਈਏ ਕਲੀਅਰ। ਆਹ ਪੰਜ ਸੌ ਰੁਪਿਆ ਮੇਰੇ ਕੋਲੇ ਬਿੱਲੇ ਦਾ ਜੀ ਢੋਡਿਆਂ ਵਾਲੇ ਦਾ, ਇਹ ਸਾਡੇ ਬਚਿੱਤਰ ਬੱਬੀ ਪੰਜ ਜੀਆਂ ਵੱਲੋਂ ਇਹ ਮਾਣ ਨੇ ਮਿਲਿਆ। ਇਹ ਤੇਰੀ ਮਾਇਆ ਤੇਰਾ ਹੱਕ ਹੈ, ਤੈਨੂੰ ਜ਼ਰੂਰ ਮਿਲਣਾ ਚਾਹੀਦਾ, ਲੈ ਕੇ ਜਾਈ ਮੇਰਾ ਵੀਰ।
ਆਦੇ ਕਬੱਡੀ ਕੱਪ ਦਾ ਬੈਸਟ ਰੇਡਰ ਚੱਕ ਵਾਲੀ ਸ਼ੇਰ ਦਾ ਸ਼ੀਰਾ, ਸੱਤ ਕਬੱਡੀਆਂ, ਪੱਪੀ ਬਾਈ ਛੇ ਨੰਬਰ। ਆਦੇ ਕਬੱਡੀ ਕੱਪ ਦਾ ਬੈਸਟ ਜਾਫੀ ਕੈਨੇਡਾ ਖੇਡ ਕੇ ਆਇਆ ਬਿੱਲਾ ਢੋਡੇ, ਚਾਰ ਟੱਚ ਤਿੰਨ ਜੱਫੇ। ਡਾਕਟਰ ਗੁਰਜੀਤ ਨੂੰ, ਪੱਪੀ ਬੁੱਟਰਾਂ ਨੂੰ ਮੁਬਾਰਕਾਂ ਵੱਡੀਆਂ। ਵੱਡਾ।